ਪੱਟੀ ਸ਼ਹਿਰ ਦੀ ਵਾਰਡ ਨੰਬਰ ਦੋ ਕਸ਼ਮੀਰ ਕਰਨੋਲੀ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ। ਮਹੱਲਾ ਵਾਸੀਆਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਸਾਡੇ ਮੁਹੱਲੇ ਵਿੱਚ ਬਹੁਤ ਵਾਰ ਚੋਰੀਆਂ ਹੋ ਚੁੱਕੀਆਂ ਨੇ ਤੇ ਅਸੀਂ ਪੁਲਿਸ ਨੂੰ ਵੀ ਬਹੁਤ ਵਾਰ ਕੰਪਲੇਂਟ ਕੀਤੀ ਹੋਈ ਆ, ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪੱਤਰਕਾਰਾਂ ਨੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਤੇ ਉਹ ਉਹਨਾਂ ਨੇ ਕਿਹਾ ਕਿ ਬਹੁਤ ਜਲਦੀ ਚੋਰ ਫੜੇ ਜਾਣਗੇ। ਦੇਖਦੇ ਹਾਂ ਸ਼ਮਸ਼ੇਰ ਸਿੰਘ ਦੇ ਨਾਲ ਰਣਜੀਤ ਸਿੰਘ ਮਾਲਾ ਦੀ ਵਿਸ਼ੇਸ਼ ਰਿਪੋਰਟ।
ਹਾਂ, ਠੀਕ।
ਆਪਣਾ ਸ਼ਮਸ਼ੇਰ ਆਰ ਐਸ ਐਮ ਨਿਊਜ਼ ਤੋਂ। ਪੱਟੀ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਅੱਜ ਅਸੀਂ ਵਾਰਡ ਨੰਬਰ ਦੋ ਦੇ ਵਿੱਚ ਕੁਝ ਜਿਨ੍ਹਾਂ ਲੋਕਾਂ ਦੇ ਘਰ ਚੋਰੀਆਂ ਹੋਈਆਂ ਨਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਡਾਕਟਰ ਸਾਹਿਬ, ਅਹ ਤੁਸੀਂ ਇਸ ਮੁਹੱਲੇ ਦੇ ਰਹਿਣ ਵਾਲੇ ਹੋ, ਕਿਹੜੀ ਕਿਹੜੀ ਚੋਰੀ ਹੋਈ ਤੁਹਾਡੇ ਮੁਹੱਲੇ ਦੇ ਵਿੱਚ?
ਇੱਥੇ ਜੀ ਅੱਠ ਦਿਨ ਪਹਿਲੋਂ ਇੱਥੇ ਸ਼ਾਮਪੁਰੀ ਆਈ, ਉਹਨਾਂ ਦੇ ਘਰ ਚੋਰੀ ਹੋਈ ਆ। ਉਹਨਾਂ ਦੇ ਘਰੋਂ ਕਣਕ ਦਾ ਤੋੜਾ, ਮੋਬਾਈਲ ਵਗੈਰਾ, ਹੋਰ ਕੋਈ ਚੀਜ਼ਾਂ ਚੁੱਕ ਕੇ ਲੈ ਗਏ ਨੇ। ਉਸ ਤੋਂ ਬਾਅਦ ਥੋੜ੍ਹੇ ਦਿਨ ਰਾਤ ਦੇ ਟਾਈਮ ਦੇ ਉੱਪਰ ਹੀ ਉਹਨਾਂ ਦੇ ਘਰ ਫਿਰ ਦੁਬਾਰਾ ਚੋਰੀ ਕਰਨ ਪਏ ਨੇ। ਪਿਛਲੇ ਪਾਸੋਂ ਟੱਪ ਕੇ ਰੱਬੀ ਉਹਨਾਂ ਦੇ ਅੱਗੇ ਲੱਕੜ ਦਾ ਬੂਹਾ ਲਾਇਆ ਤੇ ਮੋਟਰਸਾਈਕਲ ਲਾਇਆ ਸੀ ਪਹਿਲਾਂ ਉਹਨਾਂ ਨੇ ਡਰਦਿਆਂ ਨੇ, ਉਹਦਾ ਕਰਕੇ ਉਹਨਾਂ ਦਾ ਬਚਾਅ ਹੋਇਆ। ਜਦੋਂ ਉਹਨਾਂ ਦੀ ਰਾਤ ਲੱਕੜ ਦਾ ਬੂਹਾ ਖੜਕਿਆ ਤਾਂ ਉਹਨਾਂ ਦੀ ਨੀਂਦ ਉਖੜ ਗਈ ਆ ਤੇ ਉਹ ਭੱਜ ਕੇ ਪਿੱਛੇ ਭੱਜੇ ਤੇ ਚੋਰ ਭੱਜ ਗਏ। ਉਹਨਾਂ ਅੱਗੇ ਆਣ ਕੇ ਸਾਹਮਣੇ ਘਰ ਹੀ ਉਹਨਾਂ ਦਾ ਬਲਰਾਮ ਜੀ ਆਪਣੇ ਉਹ ਫੌਜੀ ਸਾਹਿਬ ਦਾ, ਉਹਨਾਂ ਦੇ ਘਰੋਂ ਆਣ ਕੇ ਮੋਬਾਈਲ ਚੋਰੀ ਕਰਕੇ ਲੈ ਕੇ ਗਏ ਨੇ, ਨਾਲ ਹੋਰ ਸਮਾਨ ਲੈ ਕੇ ਗਏ ਨੇ। ਉਸ ਤੋਂ ਬਾਅਦ ਦੇ ਵਿੱਚ ਫੇਰ ਪਿਛਲੇ ਪਾਸੇ ਗਲੀ ਦੇ ਵਿੱਚ ਹੋਰ ਘਰ ਸੀ, ਜਿਹੜਾ ਕਿ ਕੀ ਨਾਮ ਉਹਦਾ ਆਪਣਾ, ਸਤਪਾਲ ਸਿੰਘ ਜੀ, ਉਹਨਾਂ ਦਾ ਗਲੀ ਦੀ ਨੁੱਕਰ ਦੇ ਘਰ ਸੀ। ਪਹਿਲੋਂ ਉਹਨਾਂ ਦੇ ਘਰ ਵੜੇ ਨੇ, ਉਹ ਦੋਵੇਂ ਜੀ ਸੁੱਤੇ ਪਏ ਸੀ। ਲੜਕੇ ਉਹਨਾਂ ਦੇ ਤਿੰਨ ਨੇ ਜਿਹੜੇ ਕਿ ਬਾਹਰ ਨੇ, ਬਾਹਰ ਕੋਈ ਵੀ ਘਰ ਕੋਈ ਨਹੀਂ ਰਹਿੰਦਾ, ਘਰ ਇਹ ਦੋਵੇਂ ਜੀ ਰਹਿੰਦੇ। ਉਹਨਾਂ ਦੇ ਉਹਦੇ ਵਿੱਚ ਪਾਕਟ ਦੇ ਬਟੂਏ ਦੇ ਵਿੱਚ ਕੁਝ ਪੈਸੇ ਸੀ ਜਿਹੜੇ ਉਹਨਾਂ ਨੇ ਚੋਰੀ ਕਰ ਲਏ ਆ। ਉਸ ਤੋਂ ਬਾਅਦ ਵਿੱਚ ਮੋਬਾਈਲ ਚੋਰੀ ਕਰਕੇ ਲੈ ਗਏ ਨੇ ਨਾਲ। ਉਸ ਤੋਂ ਬਾਅਦ ਸਿਲੰਡਰ ਜਦੋਂ ਲੈ ਕੇ ਗਏ ਨੇ, ਜਦੋਂ ਸਿਲੰਡਰ ਕੰਧ ਟਪਾ ਕੇ ਉਹਨਾਂ ਪਰੇ ਗਲੀ ਦੇ ਵਿੱਚ ਰੇਲਵੇ ਲਾਈਨ ਵਾਲੇ ਪਾਸੇ ਸੁੱਟਿਆ ਤਾਂ ਉੱਥੇ ਥੋੜ੍ਹੀ ਜਿਹੀ ਆਵਾਜ਼ ਆਈ, ਖੜਕਾ ਆਇਆ ਤਾਂ ਉਹਨਾਂ ਦੀ ਨੀਂਦ ਉਖੜ ਗਈ। ਉਖੜ ਕੇ ਆਣ ਕੇ ਵੇਖਿਆ, ਉਹਨਾਂ ਨੇ ਰੌਲਾ ਪਾਇਆ, ਲਾਗੇ ਮੁਹੱਲਾ ਇਕੱਠਾ ਹੋ ਗਿਆ ਉਸੇ ਵੇਲੇ ਤੇ ਆ ਉਹਨਾਂ ਦੇ ਸਿਲੰਡਰ ਦਾ ਬਚਾਅ ਹੋ ਗਿਆ, ਬਾਕੀ ਪੈਸੇ ਤੇ ਮੋਬਾਈਲ ਉਹਨਾਂ ਦੇ ਚੋਰੀ ਹੋਇਆ ਵਾ। ਉਸ ਤੋਂ ਬਾਅਦ ਦੇ ਵਿੱਚ ਸਾਹਮਣੇ ਘਰ ਦੇ ਵਿੱਚ ਹੀ ਪੌੜੀ ਚੋਰੀ ਕੀਤੀ ਆ। ਉਹਨਾਂ ਦੇ ਬੂਹੇ ਲੱਕੜ ਦੇ ਨਹੀਂ ਸੀ, ਲੋਹੇ ਦੇ ਹੀ। ਲੋਹੇ ਦੇ ਬੂਹੇ ਹੋਣ ਕਰਕੇ ਉਹਨਾਂ ਦਾ ਬਚਾਅ ਹੋ ਗਿਆ ਵਾ, ਕੋਈ ਨੁਕਸਾਨ ਨਹੀਂ ਹੋਇਆ। ਪੌੜੀ ਚੋਰੀ ਕਰਕੇ ਉਹਨਾਂ ਦੇ ਪਿਛਲੇ ਪਾਸੇ ਘਰ ਦੇ ਲਾਇਆ ਵਾ। ਭਗਵਾਨ ਸਿੰਘ ਦਾ ਘਰ ਹੈ ਵਾਰਡ ਨੰਬਰ ਗਲੀ ਦੇ ਵਿੱਚ ਦੋ, ਆਪਣੇ ਦੋ ਦੇ ਵਿੱਚ, ਜਿਹੜਾ ਕਿ ਇਸ ਟਾਈਮ ਤੇ ਬੰਦ ਪਿਆ, ਡਰਦੇ ਵਿਚਾਰੇ ਗਏ ਨੇ ਕਿਤੇ ਪਾਸੇ। ਉਹਨਾਂ ਦੇ ਪਾਈਪ, ਸਟੈਂਡ, ਹੋਰ ਕਈ ਚੀਜ਼ਾਂ ਜਿਹੜੀਆਂ ਕਬਾੜ ਦੀਆਂ ਵਗੈਰਾ ਨੇ ਚੋਰੀ ਕਰਕੇ ਲੈ ਗਏ ਨੇ। ਇਸ ਤਰ੍ਹਾਂ ਅੰਜਾਮ ਦਿੰਦੇ ਨੇ ਚੋਰ। ਦਿਨੇ ਸ਼ਰੇਆਮ ਗਲੀਆਂ 'ਚ ਫਿਰਦੇ ਰਹਿੰਦੇ ਨੇ ਤੇ ਸ਼ਾਮ ਨੂੰ ਚਾਹੇ ਰਾਤ ਨੂੰ ਜਾਂ ਦੁਪਹਿਰੇ ਜਿਸ ਟਾਈਮ ਤੇ ਮੌਕਾ ਲੱਗਦਾ ਕੋਈ ਵੇਖ ਲੈਂਦੇ ਨੇ, ਘਰੋਂ ਕੋਈ ਘਰ ਨਹੀਂ ਹੈਗਾ, ਘਰੋਂ ਕੋਈ ਬਾਹਰ ਗਿਆ, ਤਾਂ ਉਸ ਦੇ ਵਿੱਚ ਚੋਰੀ ਦਾ ਅੰਜਾਮ ਦਿੰਦੇ ਨੇ। ਇਸ ਤਰ੍ਹਾਂ ਚੋਰੀਆਂ ਹੋਈਆਂ ਜੀ।
ਡਾਕਟਰ ਸਾਹਿਬ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਚੋਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੇ ਪਰਚੇ ਕੀਤੇ ਜਾਣ ਤਾਂ ਜੋ ਇੱਥੇ ਚੋਰੀਆਂ ਦਾ ਮਤਲਬ ਕਿ ਕੰਟਰੋਲ ਹੋ ਸਕੇ। ਜਿਹੜੇ
ਅੱਛਾ, ਤੁਹਾਡੇ ਵੱਲੋਂ ਮੁਹੱਲੇ ਵੱਲੋਂ ਕੋਈ ਐਫ ਆਈ ਆਰ ਦਰਜ ਕਰਾਈ ਹੈ ਥਾਣੇ?
ਹਾਂਜੀ ਹਾਂਜੀ ਪਹਿਲੋਂ ਸ਼ਾਮਪੁਰੀ ਨੇ ਐਫ ਆਈ ਆਰ ਦਰਜ ਕਰਾਈ ਜੀ, ਉਹਨਾਂ ਦਾ ਕੁਝ ਨਹੀਂ। ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਦੇ ਘਰ ਹੀ ਚੋਰੀ ਹੋਈ ਆ।
ਅੱਛਾ ਜੀ, ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਹਾਂਜੀ, ਨਹੀਂ, ਕਾ- ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਪ੍ਰਸ਼ਾਸਨ ਦੀ ਢਿੱਲੀ ਗੁ- ਕਾਰਗੁਜ਼ਾਰੀ ਦੇ ਕਾਰਨ ਹੀ ਇਹ ਚੋਰੀਆਂ ਹੋ ਰਹੀਆਂ ਨੇ। ਹਾਂਜੀ।
ਆਪ ਜੀ ਦਾ?
ਮੇਰਾ ਨਾਮ ਵਰਿਆਮ ਸਿੰਘ ਹੈ ਜੀ।
ਤੇ ਕੀ ਕੀ ਸਾਰਾ ਹੀ ਮਾਮਲਾ ਕੀ ਜਿਹੜੇ ਕਿ ਚੋਰੀਆਂ ਚਾਰੀਆਂ ਕਹਿੰਦੇ ਆ ਕਸ਼ਮੀਰ ਕਲੋਨੀ ਚ, ਕੀ ਇਸ ਸੰਬੰਧੀ ਕੀ ਕੀ ਕਿਹੜੀ ਚੀਜ਼ ਚੋਰੀ ਹੋਈ ਤੁਹਾਡੀ?
ਸਰ, ਆਹ ਜਗ੍ਹਾ ਤੇ ਸਾਡਾ ਫੋਨ ਲੱਗਾ ਹੋਇਆ ਸੀ ਤੇ ਸਾਡਾ ਦਰਵਾਜ਼ਾ ਹੈ ਨਹੀਂ ਹੈ ਜੀ, ਤੇ ਦਰਵਾਜ਼ਾ ਨਾ ਹੋਣ ਦੀ ਵਜ੍ਹਾ ਦੇ ਨਾਲ ਅਸੀਂ ਯਾਨੀ ਕਿ ਸਾਰੇ ਥਕਾਵਟ ਕੰਮ ਧੰਦਾ ਕਰਦੇ ਆ ਜੀ, ਤੇ ਰਾਤ ਨੂੰ ਕਿਤੇ ਅੱਖ ਲੱਗ ਗਈ ਜੀ ਤੇ ਪਤਾ ਨਹੀਂ ਲੱਗਾ, ਤੇ ਇੱਧਰੋਂ ਫੋਨ ਲਾ ਕੇ ਤੇ ਲੈ ਗਏ। ਸਾਡੇ ਪਿਛਲੇ ਬੈਕ ਸਾਈਡ ਤੇ ਘਰ ਹੈਗਾ, ਉਹਨਾਂ ਦੇ ਵੀ ਚੋਰੀ ਹੋ ਗਈ। ਉਹਨਾਂ ਦਾ ਰਾਤ ਸਿਲੰਡਰ ਚੁੱਕਿਆ ਗਿਆ, ਨਾਲ ਉਹਨਾਂ ਦੇ ਜੀ ਨਾਲ ਦਸ ਹਜ਼ਾਰ ਰੁਪਇਆ ਲੈ ਗਏ, ਤੇ ਸਾਨੂੰ ਵੀ ਪਤਾ ਲੱਗਾ ਵੀ ਨਹੀਂ ਵੇਖਿਆ ਆਪਣਾ, ਤੇ ਸਾਡਾ ਫੋਨ ਵੀ ਸਾਡਾ ਫੋਨ ਵੀ ਚੋਰੀ ਹੋਇਆ ਪਿਆ ਸੀ ਜੀ।
ਕਿ ਬੰਦੇ ਦੀ ਪਛਾਣ ਹੈਗੀ ਜਿਹੜਾ ਚੋਰ ਆ?
ਹਾਂਜੀ।
ਕੀ ਨਾਂ ਕੀ ਹੈ?
ਉਹਦਾ ਨਾਂ ਜੀ ਉਹ ਅਹ, ਅੰਗਰੇਜ਼ ਸਿੰਘ ਗੇਜਾ ਕਹਿੰਦੇ ਆ ਜੀ ਮੁੰਡੇ ਦਾ ਨਾਮ ਆ ਜੀ।
ਅੰਗਰੇਜ਼ ਸਿੰਘ ਗੇਜਾ ਕਹਿੰਦੇ ਉਹਨੂੰ।
ਉਹਦੇ ਪਿਤਾ ਜੀ ਦਾ ਨਾਮ ਗੁਰਮੁਖ ਸਿੰਘ ਹੈਗਾ ਵਾ, ਤੇ ਉਹਨਾਂ ਦੀ ਮਾਤਾ ਦਾ ਨਾਮ ਹੈਗਾ ਜੀ ਸਿੰਬੋ ਆ ਜੀ।
ਸਿੰਬੋ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਦਿੱਤਾ ਜਾਵੇ। ਆ ਜਿਹੜੀਆਂ ਸਾਡੇ ਹਰ ਰੋਜ਼ ਕਦੀ ਇੱਕ ਦਿਨ ਛੱਡ ਕੇ, ਕਦੀ ਦੋ ਦਿਨ ਛੱਡ ਕੇ ਜੀ ਚੋਰੀਆਂ ਹੋਈ ਜਾਂਦੀਆਂ ਹੋਈ ਜਾਂਦੀਆਂ ਜੀ ਇਹਨਾਂ ਦੇ ਉੱਤੇ।
ਅੱਜ ਸਾਡੇ ਘਰੇ ਹੋਏ, ਕੱਲ੍ਹ ਨੂੰ ਕਿਸੇ ਦੇ ਘਰੇ ਹੋਵੇ।
ਅੱਜ ਸਾਡੇ ਘਰੇ ਸਾਰੇ ਕੋਈ ਵੀ ਘਰ ਸਰ ਲਾਗੇ ਹੈ ਨਹੀਂ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਕਦੀ ਮਹੀਨੇ, ਕਦੀ ਦਸ ਦਿਨ, ਕਦੀ ਪੰਜਾਂ ਦਿਨਾਂ ਤੋਂ ਚੋਰੀ ਹੋਈ ਜਾਂਦੀ ਹੋਈ ਜਾਂਦੀ ਹੈ। ਤੇ ਕਿਸੇ ਨੂੰ ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੇ ਇਹੋ ਆ ਗਿਆ ਤਾਂ ਸਰ ਅਸੀਂ ਮਜਬੂਰ ਆ, ਕੀ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ, ਸ਼ੁਭ ਨਾਮ ਕੀ ਜੀ ਤੁਹਾਡਾ ਜੀ?
ਸਵਰਨ ਸਿੰਘ।
ਸਵਰਨ ਸਿੰਘ ਜੀ, ਜਿਹੜੇ ਵਾਰਡ ਨੰਬਰ ਦੋ ਦੇ ਕਸ਼ਮੀਰ ਕਲੋਨੀ ਦੇ ਚੋਰ ਚੋਰੀਆਂ ਨੂੰ ਅੰਜਾਮ ਦੇ ਰਹੇ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਸੰਬੰਧੀ ਕਹਿਣਾ ਚਾਹੁੰਦੇ ਹਾਂ ਵੀ ਸਭ ਕੁਝ ਉਹਨਾਂ ਦੇ ਕੋਲ ਹੁੰਦਿਆਂ ਸੁੰਦਿਆਂ ਵੀ ਚੋਰੀਆਂ ਨੂੰ ਅੰਜਾਮ ਦਿੰਦੇ ਆ, ਲੋਕਾਂ ਨੂੰ ਤੰਗ ਕਰਦੇ ਆ। ਜੇ ਕੋਈ ਭੁੱਖਾ ਨੰਗਾ ਹੋਵੇ ਤੇ ਉਹਦੀ ਹਿਮਦਾਦ ਵੀ ਕਰਨ ਨੂੰ ਤਿਆਰ ਆ, ਤੇ ਜਿਹੜੇ ਬੰਦੇ ਖੁਦ ਸਭ ਕੁਝ ਘਰ ਹੁੰਦਿਆਂ ਹੁੰਦਿਆਂ ਵੀ ਧਿਆਨ ਕੇ ਲੋਕਾਂ ਨੂੰ ਸਾਨੂੰ ਤੰਗ ਕਰਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜਿੱਦਾਂ ਤੁਸੀਂ ਅਹ, ਕਹਿ ਰਹੇ ਸੀ ਕਿ ਅਹ, ਜਿਹੜੇ ਚੋਰ ਆ ਇਹਨਾਂ ਜ- ਚੋਰੀਆਂ ਕਰਦੇ ਨੇ, ਇਹਨਾਂ ਕੋਲ ਜਿੱਦਾਂ ਤੁਸੀਂ ਕਹਿ ਰਹੇ ਗੱਡੀਆਂ ਗੁੱਡੀਆਂ ਵਗੈਰਾ ਤੁਸੀਂ ਕਹਿ ਰਹੇ ਸੀ, ਇਸ ਸੰਬੰਧੀ?
ਇਹਨਾਂ ਕੋਲ ਸਭ ਕੁਝ ਹੈਗਾ, ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਸਭ ਕੁਝ ਘਰੋਂ ਨਿਕਲੇਗਾ। ਜੇ ਨਾ ਨਿਕਲੇਗਾ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਜਿਹੜੀਆਂ ਚੋਰੀਆਂ ਕੀਤੀਆਂ ਉਹ ਨਿਕਲੂਗਾ ਸਮਾਨ?
ਸਮਾਨ ਵੀ ਨਿਕਲੂਗਾ, ਗੱਡੀਆਂ ਵੀ ਇਹਨਾਂ ਦੀਆਂ ਹੋਣਗੀਆਂ।
ਹਾਂਜੀ ਹਾਂਜੀ, ਚੋਰੀ ਦੀਆਂ ਗੱਡੀਆਂ ਹੋਣਗੀਆਂ ਜਾਂ ਆਪਣੀਆਂ?
ਉਹ ਤਾਂ ਰੱਬ ਜਾਣੇ ਹੁਣ ਚੋਰੀ ਦੀਆਂ ਲਿਆਏ ਨੇ ਕਿ ਉਹ ਕਮਾਈ ਕਰਕੇ ਲਿਆਏ ਆ, ਤਾਂ ਹੁਣ ਉਹਨਾਂ ਨੂੰ ਪਤਾ, ਪਰ ਹੈ ਤਾਂ ਇਹ ਆ ਸਭ ਕੁਝ ਨਾ ਕੋਈ।
ਠੀਕ ਹੈ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਇਹ ਲੋਕ ਬਹੁਤ ਤੰਗ ਨੇ ਤੇ ਬਹੁਤ ਜ਼ਿਆਦਾ ਲੋਕ, ਕੋਈ ਡਰਦਾ ਗੱਲ ਨਹੀਂ ਕਰਦਾ, ਇਹਨਾਂ ਦੇ ਹੌਸਲੇ ਜ਼ਿਆਦਾ ਬੁਲੰਦ ਹੋਏ ਆ, ਲੋਕਾਂ ਨੂੰ ਮਾਰ ਕੁੱਟਣ ਤੱਕ ਵੀ ਜਾਂਦੇ।
ਹਾਂਜੀ ਭਾਈ ਸਾਹਿਬ ਜੀ, ਇਹ ਜਿਹੜੀਆਂ ਚੋਰੀਆਂ ਦੀ ਵਾਰਦਾਤ ਹੋ ਰਹੀ ਹੈ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਾਂ ਕੰਮ ਕਰਨਾ ਹੁੰਦਾ ਸਾਰਿਆਂ ਦਾ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਇਹ ਜਿਹੜੀਆਂ ਹੋ ਰਹੀਆਂ ਵਾਰਦਾਤਾਂ ਤੇ ਲਗਾਮ ਕੱਸੀ ਜਾਵੇ।
ਔਰ ਕਿੰਨਾ ਚਿਰ ਹੋ ਗਿਆ ਚੋਰੀ ਹੋਈ ਨੂੰ ਤੁਹਾਡੇ ਘਰੋਂ?
ਇਹ ਪਿਛਲੇ ਹਫਤੇ ਦੀ ਗੱਲ ਹੈ, ਐਤਵਾਰ ਹੋਈ ਸੀ ਦੁਪਹਿਰੇ ਸਾਢੇ ਗਿਆਰਾਂ ਵਜੇ।
ਅੱਛਾ, ਤੇ ਦੁਬਾਰਾ ਵੀ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਚੋਰਾਂ?
ਹਾਂਜੀ, ਬਿਲਕੁਲ ਜੀ। ਰਾਤੀ ਫਿਰ ਅ, ਸਾਢੇ ਕੁ ਬਾਰਾਂ ਇੱਕ ਵਜੇ ਆਪਣੇ ਘਰੇ ਆਏ ਤੇ ਉਹ ਆਪਣਾ ਕੁੱਤਾ ਖੁੱਲ੍ਹਾ ਹੋਣ ਕਰਕੇ ਤੇ ਕੁਝ ਕੁ ਆਪਾਂ ਬੰਦੋਬਸਤ ਕੀਤਾ ਸੀ ਕਿ ਇਸ ਵਾਰ ਅੰਜਾਮ ਨਾ ਦਿੱਤਾ ਜਾ ਸਕੇ, ਇਸ ਕਰਕੇ ਉਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋ ਸਕੇ।
ਹਾਂਜੀ ਭਾਈ ਸਾਹਿਬ ਜੀ, ਕੀ ਕੀ ਚੋਰੀ ਹੋਇਆ ਤੁਹਾਡੇ ਘਰ?
ਸਾਡਾ ਭਾਜੀ ਇੱਕ ਮੋਬਾਈਲ ਤੇ ਦਸ ਹਜ਼ਾਰ ਤੇ ਸਿਲੰਡਰ ਇੱਕ।
ਦਸ ਹਜ਼ਾਰ ਰੁਪਏ।
ਹਾਂਜੀ।
ਅੱਛਾ, ਸਿਲੰਡਰ ਲੈ ਗਏ ਆ ਜੀ?
ਨਹੀਂ, ਸਿਲੰਡਰ ਅਸੀਂ ਪਿਛਲੇ ਬੰਨੇ ਲੈਣ ਦਾ ਚੁੱਕ ਕੇ।
ਅੱਛਾ, ਸਿਲੰਡਰ ਕਿੱਦਾਂ ਬਚਿਆ?
ਉਹ ਜੀ ਦੇ ਲਾਗੇ, ਹਾਂਜੀ, ਜਦੋਂ ਖੜਕਾ ਨਾ, ਜਦੋਂ ਸੁੱਟਿਆ ਸੀ ਉਦੋਂ ਜਾ ਕੇ।
ਅੱਛਾ ਜੀ। ਤੋ ਸਿਲੰਡਰ ਬਾਅਦ।
ਹਾਂਜੀ, ਤੇ ਇੱਕ ਭਾਜੀ ਸਾਡੇ ਪਿਛਲੇ ਵਾਲੇ ਭਾਜੀ ਮਿਸਤਰੀ ਸਾਹਿਬ, ਉਹਨਾਂ ਸਾਨੂੰ ਆਖਿਆ ਵੀ ਤੁਹਾਡਾ ਸਿਲੰਡਰ ਉਹ ਪਿਆ, ਤੇ ਉਹ ਨਾ ਚੋਰਾਂ ਨੂੰ ਕੁੱਟਦਾ ਰਿਹਾ ਵਾ ਡੰਡਿਆਂ ਦੇ ਪਿੱਛੇ ਜਦੋਂ ਤਾਂ ਚੜ੍ਹਿਆ।
ਅੱਛਾ ਜੀ, ਤੇ ਚੋਰਾਂ ਦੀ ਪਛਾਣ ਆਈ ਕੋਈ?
ਹਾਂਜੀ ਹਾਂਜੀ।
ਕੀ ਨਾਮ ਆ ਉਹਨਾਂ ਦਾ?
ਉਹ ਜੀ ਗੁਰਮੁਖ ਸਿੰਘ ਦਾ ਮੁੰਡਾ ਵਾ।
ਅੱਛਾ, ਨਾਲ ਨੇ ਸਾਡੇ ਨਾਲ ਨੇ ਐਮਸੀ, ਵਾਰਡ ਨੰਬਰ ਦੋ ਦੇ ਐਮਸੀ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਜੀ, ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹਨਾਂ ਬਾਰੇ ਤੁਸੀਂ?
ਇਹ ਭਰਾਵਾ ਬਹੁਤ ਚੋਰੀਆਂ ਹੋ ਰਹੀਆਂ ਸਾਡੀ ਦੋ ਵਾਰ ਚ। ਅਗਲੇ ਸਾਨੂੰ ਅੱਗੇ ਲਾ ਕੇ ਲਿਆਏ ਆ ਤੇ ਕੋਈ ਹੱਕ ਦਾ ਵਾ ਨਹੀਂ ਹੁੰਦਾ। ਇੱਕ ਤਾਂ ਸਮੈਕਾਂ ਬਹੁਤ ਵੇਚਦੇ ਆ ਤੇ ਜੇ ਆਨੇ ਤੇ ਕੋਈ ਗਾਲਾਂ ਮੰਦੇ ਕੱਢਦੇ, ਨਹੀਂ ਕੋਈ ਮੰਨਦੇ ਗਿਣਦੇ ਸਾਡੀ ਗੱਲ। ਤੇ ਚੋਰੀਆਂ ਬਹੁਤ ਹੋ ਰਹੀਆਂ ਵਾ।
ਅੱਛਾ ਜੀ,
ਇਹ ਤੇ ਰੋਜ਼ ਸਾਨੂੰ ਲਾਮੇ ਆਉਂਦੇ, ਰੋਜ਼ ਮੇਰੇ ਘਰ ਆਉਂਦੇ ਅਗਲੇ, ਤੇ ਕੋਈ ਨਹੀਂ ਮੰਨਦੀ ਸਾਡੀ।
ਅੱਛਾ ਜੀ, ਠੀਕ
ਅਸੀਂ ਆ ਕੇ ਬਹਿ ਗਏ ਹਾਰ ਕੇ।
ਠੀਕ।